ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ punjabi kahaniya ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ, ਜੋ ਕਿ ਇੱਕ ਆਲਸੀ ਚਿੜੀ ਦੀ ਕਹਾਣੀ ਹੈ। ਇੱਕ ਵੱਡੇ ਤੇ ਹਰੇ ਭਰੇ ਜੰਗਲ ਦੇ ਕਿਨਾਰੇ ਤੇ ਇੱਕ ਪਿੰਡ ਸੀ। ਉਸ ਪਿੰਡ ਵਿੱਚ ਕਿਸਾਨ ਆਪਣੀ ਜ਼ਿੰਦਗੀ ਖੁਸ਼ਹਾਲੀ ਨਾਲ ਬਿਤਾਉਂਦੇ ਸਨ। ਖੇਤਾਂ ਵਿੱਚ ਹਰਿਆਲੀ ਸੀ, ਦਰਿਆ ਦਾ ਪਾਣੀ ਹੌਲੀ-ਹੌਲੀ ਵਗਦਾ ਸੀ ਤੇ ਦਰੱਖਤਾਂ ਤੇ ਪੰਛੀਆਂ ਦੀਆਂ ਚਹਿਕਾਂ ਦਿਨ ਰਾਤ ਗੂੰਜਦੀਆਂ ਰਹਿੰਦੀਆਂ ਸਨ। ਉਹੀ ਜੰਗਲ ਦੇ ਇੱਕ ਕੋਨੇ ਵਿੱਚ ਇੱਕ ਵੱਡਾ ਬੋਹੜ ਦਾ ਦਰੱਖਤ ਸੀ। ਉਸ ਦੀਆਂ ਮੋਟੀਆਂ-ਮੋਟੀਆਂ ਜੜ੍ਹਾਂ ਧਰਤੀ ਵਿੱਚ ਫੈਲੀਆਂ ਹੋਈਆਂ ਸਨ ਅਤੇ ਅਟਾਣੀਆਂ ਅਤੇ ਟਾਹਣੀਆਂ ਅਸਮਾਨ ਨਾਲ ਗੱਲਾਂ ਕਰਦੀਆਂ ਸਨ। ਇਸ ਦਰੱਖਤ ਤੇ ਬੇਸ਼ੁਮਾਰ ਪੰਛੀਆਂ ਦੇ ਘਰ ਸਨ, ਜਿਵੇਂ ਕਾਂ, ਗੌਰੀਆਂ, ਤੋਤੇ, ਮੈਨਾ ਤੇ ਕਈ ਹੋਰ ਕਿਸਮਾਂ ਦੇ ਪੰਛੀ ਸਨ। ਹਰ ਪੰਛੀ ਸਵੇਰੇ-ਸਵੇਰੇ ਉੱਠਦੇ, ਖਾਣ ਪੀਣ ਲਈ ਦਾਣੇ ਲੱਭਣ ਜਾਂਦੇ ਤੇ ਸ਼ਾਮ ਨੂੰ ਆਪਣੇ-ਆਪਣੇ ਆਲ੍ਹਣਿਆਂ ਵਿੱਚ ਵਾਪਸ ਆ ਜਾਂਦੇ ਸੀ। ਪਰ ਉਸ ਦਰੱਖਤ ਦੀ ਟਾਹਣੀ ਤੇ ਇੱਕ ਛੋਟੀ ਜਿਹੀ ਚਿੜੀ ਰਹਿੰਦੀ ਸੀ, ਜਿਸ ਦਾ ਨਾਮ ਸਭ ਨੇ ਆਲਸੀ ਚਿੜੀ ਰੱਖ ਦਿੱਤਾ ਸੀ। ਉਹ ਹੋਰਾਂ ਦੀ ਤਰ੍ਹਾਂ ਸਵੇਰੇ ਉੱਠ ਕੇ ਮਿਹਨਤ ਨਹੀਂ ਸੀ ਕਰਦੀ। ਜਦੋਂ ਸਾਰੀ ਦੁਨੀਆ ਦਾਣੇ ਚੁਗਣ ਲਈ ਜਾਂਦੀ ਤਾਂ ਉਹ ਆਪਣੀ ਚੋਟੀ ਤੇ ਹੀ ਟਿਕੀ ਰਹਿੰਦੀ, ਅੱਖਾਂ ਅੱਧੀਆਂ ਬੰਦ ਕਰਕੇ ਗਰਮੀ ਦੇ ਮਜ਼ੇ ਲੈਂਦੀ। ਪਾਸੇ ਵਾਲੇ ਕਾਂ ਉਸ ਨੂੰ ਕਹਿੰਦੇ ਸਨ, "ਚਿੜੀਏ, ਤੂੰ ਵੀ ਕੁਝ ਖਾਣ ਲਈ ਚਲੀ ਜਾ, ਖਾਲੀ ਰਹਿਣ ਨਾਲ ਤੈਨੂੰ ਭੁੱਖ ਲੱਗ ਜਾਵੇਗੀ।" ਪਰ ਚਿੜੀ ਹੱਸ ਕੇ ਕਹਿ ਦਿੰਦੀ, "ਓਹ, ਤੂੰ ਚਿੰਤਾ ਨਾ ਕਰ ਵੀਰਾ, ਕੋਈ ਨਾ ਕੋਈ ਮੇਰੇ ਲਈ ਹੀ ਆਵੇਗਾ, ਮੈਨੂੰ ਕਿਸੇ ਵੀ ਮਿਹਨਤ ਕਰਨ ਦੀ ਲੋੜ ਨਹੀਂ।" ਇਹ ਸੁਣ ਕੇ ਸਾਰੇ ਪੰਛੀ ਅਕਸਰ ਹੈਰਾਨ ਰਹਿੰਦੇ ਕਿ ਕੋਈ ਤਾਂ ਇਸ ਤਰ੍ਹਾਂ ਦਾ ਕਿਵੇਂ ਹੋ ਸਕਦਾ, ਇਹ ਕਿਵੇਂ ਇੰਨੀ ਆਲਸੀ ਹੋ ਸਕਦੀ ਹੈ। ਕੋਈ ਹਰ ਕੋਈ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ, ਪਰ ਉਹ ਕਿਸੇ ਦੀਆਂ ਗੱਲਾਂ ਵਿੱਚ ਵੀ ਨਹੀਂ ਸੀ ਆਉਂਦੀ, ਹਮੇਸ਼ਾ ਆਪਣੀ ਹੀ ਮਸਤੀ ਵਿੱਚ ਰਹਿੰਦੀ ਸੀ। ਜੰਗਲ ਦੀ ਗਹਿਰਾਈ ਵਿੱਚ, ਜਿੱਥੇ ਹਰੇ ਪੱਤੇ ਸੂਰਜ ਦੀਆਂ ਕਿਰਨਾਂ ਨਾਲ ਚਮਕਦੇ ਰਹਿੰਦੇ ਸਨ, ਉੱਥੇ ਇੱਕ ਪੁਰਾਣਾ ਬੋਹੜ ਦਾ ਦਰੱਖਤ ਸੀ। ਇਸ ਦਰੱਖਤ ਦੀ ਜੰਗਲ ਦੀ ਰੂਹ ਵਾਂਗ ਸੀ। ਉਸ ਦੀਆਂ ਲੰਮੀਆਂ ਟਾਹਣੀਆਂ ਪੱਥਰਾਂ ਨੂੰ ਵੀ ਜੱਫੀਆਂ ਪਾਉਂਦੀਆਂ ਸਨ। ਸੈਂਕੜੇ ਪੰਛੀ ਉਸ ਤੇ ਵੀ ਆਪਣਾ ਘਰ ਬਣਾ ਕੇ ਰਹਿੰਦੇ ਸਨ।
ਉਹ ਚਿੜੀ ਹਮੇਸ਼ਾ ਅਜੀਬ-ਅਜੀਬ ਹਰਕਤਾਂ ਕਰਦੀ, ਕਦੇ ਬੈਠੀ ਰਹਿੰਦੀ, ਕਦੇ ਇੱਧਰ-ਉੱਧਰ ਘੁੰਮਣ ਲੱਗ ਜਾਂਦੀ, ਪਰ ਕਦੇ ਵੀ ਮਿਹਨਤ ਕਰਕੇ ਖੁਸ਼ ਨਹੀਂ ਸੀ। ਉਹਦੀ ਆਦਤ ਬਹੁਤ ਅਜੀਬ ਸੀ। ਜਦੋਂ ਹੋਰ ਪੰਛੀ ਦਾਣੇ ਲੱਭਦੇ ਤਾਂ ਉਹ ਆਲ੍ਹਣੇ ਵਿੱਚੋਂ ਉਹਨਾਂ ਵਿੱਚੋਂ ਡਿੱਗੇ ਹੋਏ ਤਿਣਕੇ ਚੁੱਕਦੀ ਤੇ ਆਪਣੇ ਬੱਚਿਆਂ ਨੂੰ ਖਾਣਾ ਖਵਾਉਂਦੀ। ਆਲਸੀ ਚਿੜੀ ਸਿਰਫ ਹਵਾ ਵਿੱਚ ਹੀ ਰਹਿੰਦੀ ਤੇ ਹੋਰਾਂ ਪੰਛੀਆਂ ਦੀਆਂ ਬਚੀਆਂ ਹੋਈਆਂ ਚੀਜ਼ਾਂ ਤੇ ਹੀ ਆਪਣਾ ਜੀਵਨ ਜਿਉਂਦੀ ਸੀ। ਕਈ ਵਾਰੀ ਉਹ ਕਾਂ ਜਾਂ ਤੋਤੇ ਜਾਂ ਹੋਰ ਚਿੜੀਆਂ ਤੋਂ ਮੰਗ ਕੇ ਵੀ ਖਾ ਲੈਂਦੀ ਸੀ। ਮੈਨਾ ਨੇ ਇੱਕ ਵਾਰ ਉਸ ਨੂੰ ਤਾਨਾ ਵੀ ਮਾਰਿਆ, "ਚਿੜੀਏ, ਤੇਰੇ ਖੰਭ ਬਹੁਤ ਮਜ਼ਬੂਤ ਨੇ, ਪਰ ਤੂੰ ਉੱਡਦੀ ਹੀ ਨਹੀਂ, ਜਿਵੇਂ ਕਿਸੇ ਨੇ ਤੈਨੂੰ ਟਾਹਣੀ ਨਾਲ ਬੰਨ੍ਹ ਦਿੱਤਾ ਹੋਵੇ।" ਤਾਂ ਚਿੜੀ ਨੇ ਜਵਾਬ ਦਿੱਤਾ, "ਭੈਣ, ਉੱਡਣਾ ਘੁੰਮਣਾ ਮੇਰੇ ਸੁਭਾਅ ਵਿੱਚ ਨਹੀਂ ਆ। ਜਦੋਂ ਤੂੰ ਦਾਣੇ ਲਿਆ ਕੇ ਖਾਵੇਂ, ਮੈਂ ਥੋੜ੍ਹੇ ਤੇਰੇ ਨਾਲ ਖਾ ਲਵਾਂਗੀ। ਬਸ ਮੇਰੀ ਇੰਨੀ ਹੀ ਲੋੜ ਹੈ, ਇਸ ਵਿੱਚ ਤੇਰਾ ਕੀ ਜਾਂਦਾ?" ਇਸ ਤਰ੍ਹਾਂ ਜਦੋਂ ਉਹ ਗੱਲਾਂ ਕਰਦੀ ਤਾਂ ਦੂਜੇ ਪੰਛੀ ਸੋਚਦੇ ਕਿ ਇਸ ਨੂੰ ਸਮਝਾਉਣ ਦਾ ਕੋਈ ਫਾਇਦਾ ਨਹੀਂ। ਜਦੋਂ ਬਸੰਤ ਆਇਆ, ਜੰਗਲ ਵਿੱਚ ਰੌਣਕ ਆ ਗਈ। ਹਰ ਟਹਿਣੀ ਤੇ ਨਵੇਂ ਫੁੱਲ ਖਿੜ ਗਏ, ਨਵੇਂ ਪੱਤੇ ਆ ਗਏ। ਪੰਛੀਆਂ ਨੇ ਨਵੇਂ ਘਰ ਬਣਾਏ। ਕਿਤੇ ਬੱਚਿਆਂ ਦੀ ਚਹਿਕ, ਕਿਤੇ ਮਾਵਾਂ ਦੇ ਖੰਭਾਂ ਦੇ ਹੇਠ ਬੱਚੇ ਲੁਕੇ ਹੋਏ, ਹਰ ਥਾਂ ਜੀਵਨ ਦੀ ਰੌਣਕ ਸੀ। ਪਰ ਆਲਸੀ ਚਿੜੀ ਨੇ ਨਾ ਤਾਂ ਆਪਣਾ ਕੋਈ ਘਰ ਬਣਾਇਆ ਤੇ ਨਾ ਹੀ ਆਪਣੇ ਕਿਸੇ ਭਵਿੱਖ ਬਾਰੇ ਸੋਚਿਆ। ਉਹ ਹਰ ਰੋਜ਼ ਹੋਰਾਂ ਦੇ ਘਰਾਂ ਕੋਲ ਬੈਠ ਕੇ ਬੱਚਿਆਂ ਦੀਆਂ ਚੀਕਾਂ ਸੁਣਦੀ ਰਹਿੰਦੀ। ਕਈ ਵਾਰ ਤਾਂ ਸੋਚਦੀ ਕਿ ਇਹ ਕਿੰਨਾ ਰੌਲਾ ਪਾਉਂਦੇ ਨੇ, ਇਹ ਕਿਵੇਂ ਆਪਣੇ ਬੱਚਿਆਂ ਨੂੰ ਸਾਂਭਦੀਆਂ ਨੇ। ਵਾਹ, ਮੈਨੂੰ ਤਾਂ ਕੁਝ ਕਰਨ ਦੀ ਲੋੜ ਨਹੀਂ, ਮੈਨੂੰ ਤਾਂ ਖਾਣ ਨੂੰ ਸਭ ਆਪੇ ਮਿਲ ਜਾਂਦਾ, ਮੇਰਾ ਸਭ ਤੋਂ ਵਧੀਆ ਰਹਿਣ ਸਹਿਣ ਆ। ਇੱਕ ਦਿਨ ਅਚਾਨਕ ਮੀਂਹ ਆ ਗਿਆ। ਤੂਫਾਨੀ ਹਵਾ ਨਾਲ ਸਾਰੇ ਪੰਛੀ ਆਪਣੇ ਆਪਣੇ ਘਰਾਂ ਵਿੱਚ ਦੌੜ ਗਏ। ਬੋਹੜ ਦੀਆਂ ਟਾਹਣੀਆਂ ਵੀ ਝੂਲਣ ਲੱਗ ਪਈਆਂ। ਜਿਨ੍ਹਾਂ ਤੇ ਆਲ੍ਹਣੇ ਬਣੇ ਸਨ, ਉਹ ਸੁਰੱਖਿਅਤ ਸਨ, ਪਰ ਆਲਸੀ ਚਿੜੀ ਕੋਲ ਨਾ ਤਾਂ ਕੋਈ ਆਲ੍ਹਣਾ ਸੀ ਤੇ ਨਾ ਕੋਈ ਆਪਣੀ ਸਿਰ ਢੱਕਣ ਨੂੰ ਸੱਤ ਸੀ। ਮੀਂਹ ਦੀਆਂ ਬੂੰਦਾਂ ਨੇ ਉਸ ਨੂੰ ਭਿਉਂ ਦਿੱਤਾ। ਉਸ ਦੇ ਸਾਰੇ ਪੰਖ ਗਿੱਲੇ ਹੋ ਗਏ। ਉਹ ਕੰਬਣ ਲੱਗੀ ਤੇ ਸੋਚਣ ਲੱਗੀ ਕਿ ਹਾਏ, ਕਾਸ਼ ਮੈਂ ਵੀ ਮਿਹਨਤ ਕਰਕੇ ਘਰ ਬਣਾ ਲੈਂਦੀ ਤਾਂ ਅੱਜ ਇਸ ਹਾਲਾਤ ਵਿੱਚ ਨਾ ਹੁੰਦੀ। ਪਰ ਆਲਸੀ ਨੇ ਉਸ ਦੀ ਸਾਰੀ ਇਸ ਮਿਹਨਤ ਤੇ ਪਾਣੀ ਫੇਰਿਆ ਹੋਇਆ ਸੀ। ਉਸ ਤੇ ਆਲਸ ਦੀ ਇੰਨੀ ਆਦਤ ਗਹਿਰੀ ਸੀ ਕਿ ਉਸ ਨੂੰ ਉਸ ਦਿਨ ਤਾਂ ਸਿਰਫ ਪਤਾ ਲੱਗਿਆ ਕਿ ਮੈਂ ਗਲਤ ਹਾਂ, ਪਰ ਜਦੋਂ ਦੂਸਰੇ ਦਿਨ ਸਭ ਮੌਸਮ ਠੀਕ ਹੋ ਗਿਆ, ਉਹ ਫਿਰ ਉਸੇ ਆਲਸ ਵਿੱਚ ਆ ਗਈ। ਉਸ ਨੂੰ ਆਪਣਾ ਜੋ ਕੀਤੇ ਦਾ ਪਛਤਾਵਾ ਸੀ, ਉਹ ਫਿਰ ਉਸ ਨੂੰ ਵਾਪਸ ਚਲਾ ਗਿਆ। ਇਸ ਤਰ੍ਹਾਂ ਬਸ ਮੀਂਹ ਤੇ ਤੂਫਾਨ ਵਾਲੀ ਰਾਤ ਚਿੜੀ ਨੇ ਬਹੁਤ ਮੁਸ਼ਕਲਾਂ ਸਹੀਆਂ ਸੀ। ਪਾਣੀ ਵਿੱਚ ਭਿੱਜੇ ਪਰ ਭਾਰੀ ਹੋ ਗਏ ਸਨ। ਠੰਡ ਨਾਲ ਉਹ ਕੰਬਦੀ ਰਹੀ। ਸਵੇਰ ਹੋਈ ਤਾਂ ਸੂਰਜ ਦੀ ਰੋਸ਼ਨੀ ਨੇ ਉਸ ਨੂੰ ਥੋੜ੍ਹੀ ਗਰਮੀ ਦਿੱਤੀ, ਪਰ ਸਾਰੀ ਰਾਤ ਦੇ ਦੁੱਖ ਨੇ ਉਸ ਦਾ ਮਨ ਬਦਲਣ ਲਈ ਮਜਬੂਰ ਕਰ ਦਿੱਤਾ। ਉਹ ਸੋਚਦੀ ਰਹੀ ਕਿ ਮੈਂ ਹਰ ਰੋਜ਼ ਹੋਰਾਂ ਦਾ ਆਸਰਾ ਲੈਂਦੀ ਹਾਂ, ਜੇ ਮੈਂ ਆਪ ਲਈ ਕੁਝ ਨਾ ਕਰਾਂ ਤਾਂ ਹਮੇਸ਼ਾ ਮੈਨੂੰ ਦੁੱਖ ਹੀ ਭੋਗਣਾ ਪਵੇਗਾ, ਕਿਉਂਕਿ ਮੌਸਮ ਦਾ ਕੀ ਪਤਾ ਇਹ ਕਦ ਫੇਰ ਵਿਗੜ ਜਾਵੇ। ਜੇ ਮੈਂ ਆਪਣਾ ਕੋਈ ਆਲ੍ਹਣਾ ਨਹੀਂ ਬਣਾਵਾਂਗੀ ਤਾਂ ਮੈਨੂੰ ਕਿਸੇ ਨੇ ਵੀ ਆਪਣੇ ਘਰ ਵਿੱਚ ਰਹਿਣ ਦੀ ਥਾਂ ਨਹੀਂ ਦੇਣੀ। ਮੈਨੂੰ ਆਪਣੀ ਮਦਦ ਖੁਦ ਹੀ ਕਰਨੀ ਪੈਣੀ ਆ। ਇਸ ਤਰ੍ਹਾਂ ਤਾਂ ਜੇ ਮੈਂ ਨਾ ਕੀਤਾ ਤਾਂ ਮੈਂ ਮਰ ਜਾਵਾਂਗੀ। ਇਸ ਤਰ੍ਹਾਂ ਉਹ ਸੋਚਦੀ ਰਹੀ ਕਿ ਮੈਨੂੰ ਮਿਹਨਤ ਕਰਨ ਵਿੱਚ ਹੀ ਤਾਂ ਆਲਸ ਆਉਂਦਾ ਤੇ ਮੈਂ ਕਰਾਂ ਤਾਂ ਕੀ ਕਰਾਂ। ਉਸ ਦੇ ਕੋਲ ਬੈਠੇ ਕਾਂ ਨੇ ਉਸ ਦੀ ਸਾਰੀ ਹਾਲਤ ਵੇਖ ਕੇ ਕਿਹਾ, ਵੇਖ ਆਲਸੀਏ, ਜਦੋਂ ਤੂਫਾਨ ਆਇਆ ਤਾਂ ਸਭ ਆਪਣੇ ਘਰਾਂ ਵਿੱਚ ਸਨ, ਇੱਕ ਤੂੰ ਹੀ ਇਕੱਲੀ ਸੀ ਜਿਹੜੀ ਬਾਹਰ ਭਿੱਜਦੀ ਰਹੀ। ਜੇ ਤੇਰਾ ਘਰ ਬਣਿਆ ਹੁੰਦਾ ਤਾਂ ਤੂੰ ਨਾ ਆਪਣੇ ਘਰ ਵਿੱਚ ਚਲੀ ਜਾਂਦੀ। ਘਰ ਬਣਾਉਣਾ ਕੋਈ ਔਖਾ ਕੰਮ ਨਹੀਂ, ਬਸ ਹਿੰਮਤ ਚਾਹੀਦੀ ਆ। ਮੈਨਾ ਨੇ ਵੀ ਕਿਹਾ, ਅਸੀਂ ਸਭ ਨੇ ਆਪਣੇ ਆਲਣੇ ਬਣਾਏ, ਜੇ ਤੂੰ ਵੀ ਹੁਣੇ ਤੋਂ ਸ਼ੁਰੂ ਕਰੇਂਗੀ ਤਾਂ ਕੁਝ ਹੀ ਦਿਨਾਂ ਵਿੱਚ ਤੇਰਾ ਵੀ ਇੱਕ ਸੁੰਦਰ ਘਰ ਬਣ ਜਾਵੇਗਾ। ਫਿਰ ਤੈਨੂੰ ਕਿਸੇ ਵੀ ਤੂਫਾਨ ਵਿੱਚ ਭਿੱਜਣ ਦੀ ਲੋੜ ਨਹੀਂ ਪਵੇਗੀ। ਪਰ ਚਿੜੀ ਨੇ ਹੌਲੀ ਆਵਾਜ਼ ਵਿੱਚ ਕਿਹਾ, ਮੇਰੇ ਵੱਸ ਦੀ ਗੱਲ ਨਹੀਂ, ਮੈਨੂੰ ਤਾਂ ਜਰਾ ਜਿਹੇ ਉੱਡਣ ਵਿੱਚ ਹੀ ਥਕਾਵਟ ਹੋ ਜਾਂਦੀ ਹੈ। ਇਹ ਸੁਣ ਕੇ ਕਾਂ ਹੱਸ ਪਿਆ ਤੇ ਕਹਿਣ ਲੱਗਾ, ਜੇ ਤੂੰ ਹਰ ਵਾਰ ਥਕਾਵਟ ਦਾ ਹੀ ਬਹਾਨਾ ਲੱਭਦੀ ਰਹੀ ਨਾ, ਤਾਂ ਜ਼ਿੰਦਗੀ ਭਰ ਤੇਰੇ ਤੂੰ ਹੋਰਾਂ ਦੇ ਟੁਕੜਿਆਂ ਤੇ ਹੀ ਜਿਉਂਦੀ ਰਹੇਂਗੀ। ਆਪਣੇ ਖੰਭਾਂ ਤੇ ਤੈਨੂੰ ਭਰੋਸਾ ਹੀ ਨਹੀਂ ਰਹਿਣਾ। ਜੇ ਤੂੰ ਆਪਣੇ ਖੰਭਾਂ ਤੇ ਭਰੋਸਾ ਕਰੇ, ਤੈਨੂੰ ਪਤਾ ਹੀ ਨਹੀਂ ਕਿ ਰੱਬ ਨੇ ਤੈਨੂੰ ਕਿੰਨੀ ਤਾਕਤ ਦਿੱਤੀ ਹੈ। ਉਸ ਦਿਨ ਚਿੜੀ ਨੇ ਫੈਸਲਾ ਕੀਤਾ ਕਿ ਉਹ ਇੱਕ ਘਰ ਬਣਾਉਣ ਦੀ ਕੋਸ਼ਿਸ਼ ਕਰੇਗੀ। ਉਸਨੇ ਪਹਿਲੀ ਵਾਰ ਛੋਟਾ ਜਿਹਾ ਤਿਨਕਾ ਚੁੱਕਣ ਲਈ ਉੱਡ ਕੇ ਉਡਾਰੀ ਮਾਰੀ। ਸ਼ੁਰੂ ਵਿੱਚ ਉਹ ਹੌਲੀ-ਹੌਲੀ ਉੱਡੀ, ਜਿਵੇਂ ਉਸ ਨੂੰ ਆਪਣੀ ਹੀ ਉਡਾਨ ਤੇ ਯਕੀਨ ਨਾ ਹੋਵੇ। ਪਰ ਜਦੋਂ ਉਹ ਟਾਹਣੀ ਤੋਂ ਦੂਰ ਹੋਈ ਤਾਂ ਇੱਕ ਸੁੱਕਾ ਤਿਨਕਾ ਚੁੱਕ ਕੇ ਵਾਪਸ ਆਈ। ਉਸ ਦੇ ਮਨ ਵਿੱਚ ਇੱਕ ਖੁਸ਼ੀ ਦੀ ਲਹਿਰ ਦੌੜ ਆਈ। ਵਾਹ, ਇਹ ਤਾਂ ਮੈਂ ਕਰ ਸਕਦੀ ਹਾਂ, ਚਿੜੀ ਨੇ ਖੁਸ਼ ਹੋ ਕੇ ਕਿਹਾ। ਦੂਜੇ ਦਿਨ ਉਸਨੇ ਦੋ ਤਿਨਕੇ ਇਕੱਠੇ ਕੀਤੇ, ਤੀਜੇ ਦਿਨ ਤਿੰਨ। ਹਾਲਾਂਕਿ ਬਹੁਤ ਹੌਲੀ ਚੱਲ ਰਹੀ ਸੀ, ਪਰ ਕਦੇ ਨਾ ਕਦੇ ਤਾਂ ਉਹ ਆਪਣੀ ਆਲਸਤਾ ਨੂੰ ਜਿੱਤਣ ਵਿੱਚ ਚੰਗੀ ਹੋ ਗਈ ਸੀ। ਇਸੇ ਦੌਰਾਨ ਪਿੰਡ ਦੇ ਨੇੜੇ ਇੱਕ ਮੇਲਾ ਲੱਗਾ। ਕਿਸਾਨ ਆਪਣੇ ਦਾਣੇ, ਮਠਿਆਈਆਂ ਤੇ ਫਲ ਵੇਚਣ ਆਏ। ਜੰਗਲ ਦੇ ਸਾਰੇ ਪੰਛੀ ਉਸੇ ਮੇਲੇ ਵੱਲ ਉੱਡ ਗਏ। ਗੌਰੀ ਨੇ ਚਾਵਲ ਦੇ ਦਾਣੇ ਚੁੱਕੇ, ਕਬੂਤਰਾਂ ਨੇ ਮਟਰ ਦੇ ਦਾਣੇ ਖਾਧੇ, ਤੋਤਿਆਂ ਨੇ ਅੰਬਾਂ ਦਾ ਮਜ਼ਾ ਲਿਆ। ਆਲਸੀ ਚਿੜੀ ਪਹਿਲਾਂ ਤਾਂ ਜਾਣ ਲਈ ਤਿਆਰ ਹੀ ਨਹੀਂ ਸੀ, ਪਰ ਜਦੋਂ ਉਸਨੇ ਵੇਖਿਆ ਕਿ ਹਰ ਪੰਛੀ ਆਪਣੀ ਮਿਹਨਤ ਨਾਲ ਕੁਝ ਨਾ ਕੁਝ ਖਾ ਰਿਹਾ, ਤਾਂ ਉਸਨੇ ਵੀ ਹੌਲੀ-ਹੌਲੀ ਮੇਲੇ ਵਿੱਚ ਉੱਡਣਾ ਸ਼ੁਰੂ ਕੀਤਾ। ਉਹ ਗਈ।
ਉੱਥੇ ਉਸਨੇ ਕੁਝ ਛੋਟੇ ਦਾਣੇ ਚੁਗੇ। ਪਹਿਲੀ ਵਾਰ ਉਸ ਨੂੰ ਆਪਣੀ ਮਿਹਨਤ ਨਾਲ ਖਾਧੇ ਹੋਏ ਕਰਕੇ ਪੇਟ ਭਰਿਆ ਭਰਿਆ ਮਿਲਿਆ। ਉਸ ਨੂੰ ਇੰਜ ਲੱਗਾ ਜਿਵੇਂ ਅੱਜ ਉਸ ਨੂੰ ਕੁਝ ਅਲੱਗ ਹੀ ਖਾਣਾ ਮਿਲਿਆ ਹੋਵੇ। ਰਾਤ ਨੂੰ ਜਦੋਂ ਉਹ ਆਪਣੀ ਟਾਹਣੀ ਤੇ ਬੈਠੀ ਸੀ, ਉਸ ਦੇ ਮਨ ਵਿੱਚ ਦੋ ਆਵਾਜ਼ਾਂ ਲੜ ਰਹੀਆਂ ਸਨ। ਇੱਕ ਆਵਾਜ਼ ਕਹਿੰਦੀ ਸੀ, ਆਲਸੀਏ, ਤੂੰ ਕਿਉਂ ਆਪਣੇ ਆਪ ਨੂੰ ਥਕਾਉਂਦੀ ਐ? ਹੋਰਾਂ ਤੋਂ ਮੰਗ ਕੇ ਖਾ ਲੈ, ਇਹੀ ਤੇਰਾ ਢੰਗ ਐ। ਦੂਜੀ ਆਵਾਜ਼ ਕਹਿੰਦੀ, ਨਹੀਂ ਨਹੀਂ, ਤੂੰ ਮਿਹਨਤ ਕਰਨੀ ਐ। ਵੇਖ, ਅੱਜ ਤੂੰ ਦਾਣੇ ਚੁੱਕੇ ਤੇ ਆਪਣਾ ਪੇਟ ਭਰਿਆ, ਇਹੀ ਅਸਲ ਖੁਸ਼ੀ ਐ। ਜੇ ਤੂੰ ਘਰ ਬਣਾ ਲਏ ਤਾਂ ਤੈਨੂੰ ਕਦੇ ਵੀ ਕੋਈ ਮੁਸੀਬਤ ਦਾ ਸਾਹਮਣਾ ਨਹੀਂ ਕਰਨਾ ਪਵੇਗਾ ਤੇ ਤੂੰ ਆਪਣਾ ਪਰਿਵਾਰ ਵੀ ਅੱਗੇ ਵਧਾ ਸਕਦੀ ਐ। ਆਲਸੀ ਚਿੜੀ ਨੇ ਸੋਚਿਆ ਕਿ ਹੁਣ ਤਾਂ ਆਪਣੀ ਜ਼ਿੰਦਗੀ ਬਦਲਣ ਦੀ ਕੋਸ਼ਿਸ਼ ਕਰਨੀ ਹੀ ਪਵੇਗੀ। ਅਗਲੀ ਸਵੇਰ ਜਦੋਂ ਸੂਰਜ ਚੜ੍ਹਿਆ, ਚਿੜੀ ਸਭ ਤੋਂ ਪਹਿਲਾਂ ਉੱਠੀ। ਉਸਨੇ ਆਪਣੇ ਪਰ ਝਾੜੇ ਤੇ ਉੱਚੀ ਉਡਾਨ ਭਰੀ। ਜੰਗਲ ਦੇ ਇੱਕ ਕੋਨੇ ਤੋਂ ਉਸਨੇ ਸੁੱਕੇ ਪੱਤੇ ਇਕੱਠੇ ਕੀਤੇ ਤੇ ਦੂਜੇ ਕੋਨੇ ਤੋਂ ਤਿਨਕੇ। ਹਾਲਾਂਕਿ ਉਸਦੇ ਪੈਰ ਹਾਲੇ ਵੀ ਥੱਕਦੇ ਸੀ, ਪਰ ਮਨ ਦੀ ਮਿਹਨਤ ਨੇ ਉਸ ਨੂੰ ਅੱਗੇ ਵਧਣ ਲਈ ਮਜਬੂਰ ਕਰ ਦਿੱਤਾ। ਹੋਰ ਪੰਛੀਆਂ ਨੇ ਜਦੋਂ ਚਿੜੀ ਨੂੰ ਦੇਖਿਆ ਕਿ ਉਹ ਬਦਲ ਗਈ ਹੈ, ਤਾਂ ਉਸ ਨੂੰ ਹੌਸਲਾ ਦੇਣ ਲੱਗੇ। ਮੈਨਾ ਨੇ ਵੀ ਕਿਹਾ, ਜੇ ਇਨਸਾਨ ਜਾਂ ਪੰਛੀ ਚਾਹੇ ਤਾਂ ਕੁਝ ਵੀ ਕਰ ਸਕਦਾ, ਆਲਸ ਵੀ ਹਾਰ ਜਾਂਦਾ। ਕਾਂ ਨੇ ਖੁਸ਼ ਹੋ ਕੇ ਕਿਹਾ, ਸਾਬਾਸ ਚਿੜੀਏ, ਹੁਣ ਤੂੰ ਅਸਲੀ ਜ਼ਿੰਦਗੀ ਸਿੱਖ ਰਹੀ ਹੈ। ਉਸ ਤੋਂ ਬਾਅਦ ਚਿੜੀ ਨੇ ਹੌਲੀ-ਹੌਲੀ ਪੱਤੇ ਤੇ ਤਿਨਕੇ ਇਕੱਠੇ ਕਰਕੇ ਥੋੜੇ ਹੀ ਦਿਨਾਂ ਵਿੱਚ ਆਪਣਾ ਇੱਕ ਸੋਹਣਾ ਜਿਹਾ ਆਲ੍ਹਣਾ ਤਿਆਰ ਕਰ ਲਿਆ, ਜਿਸ ਆਲ੍ਹਣੇ ਨੂੰ ਵੇਖ ਕੇ ਸਾਰੇ ਪੰਛੀ ਖੁਸ਼ ਸਨ, ਕਿਉਂਕਿ ਉਹ ਆਲ੍ਹਣਾ ਸਭ ਤੋਂ ਵੱਖਰਾ ਲੱਗਦਾ ਸੀ, ਕਿਉਂਕਿ ਚਿੜੀ ਨੇ ਉਸ ਨੂੰ ਆਪਣੀ ਮਿਹਨਤ ਨਾਲ ਜੋ ਬਣਾਇਆ ਸੀ। ਤੇ ਚਿੜੀ ਹੁਣ ਬਹੁਤ ਖੁਸ਼ ਸੀ। ਉਹ ਆਪਣੇ ਪਰਿਵਾਰ ਨੂੰ ਵੀ ਅੱਗੇ ਵਧਾਉਣਾ ਚਾਹੁੰਦੀ ਸੀ। ਹੌਲੀ-ਹੌਲੀ ਉਸਨੇ ਆਪਣਾ ਇੱਕ ਦੋਸਤ ਮਿਲ ਗਿਆ ਤੇ ਹੁਣ ਉਹ ਆਪਣੇ ਪਰਿਵਾਰ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਤੇ ਹੌਲੀ-ਹੌਲੀ ਦੇਖਦੇ ਦੇਖਦੇ ਉਸ ਦੇ ਆਲ੍ਹਣੇ ਵਿੱਚ ਵੀ ਉਸਨੇ ਆਂਡੇ ਦਿੱਤੇ ਤੇ ਉਸਨੇ ਆਪਣੇ ਪਰਾਂ ਨਾਲ ਉਹਨਾਂ ਆਂਡਿਆਂ ਨੂੰ ਸੇਕਿਆ ਤੇ ਥੋੜੇ ਹੀ ਸਮੇਂ ਬਾਅਦ ਉਹਨਾਂ ਆਂਡਿਆਂ ਵਿੱਚੋਂ ਸੋਹਣੇ ਸੋਹਣੇ ਚਾਰ ਬੱਚੇ ਨਿਕਲ ਆਏ ਤੇ ਉਹਨਾਂ ਬੱਚਿਆਂ ਨੂੰ ਦੇਖ ਕੇ ਚਿੜੀ ਨੂੰ ਹਰ ਪਲ ਖੁਸ਼ੀ ਮਿਲਦੀ ਸੀ। ਹੁਣ ਉਹ ਪਹਿਲਾਂ ਦੀ ਤਰ੍ਹਾਂ ਤੇ ਹੋਰਾਂ ਪੰਛੀਆਂ ਦੀ ਤਰ੍ਹਾਂ ਆਪਣੇ ਬੱਚਿਆਂ ਲਈ ਚੋਗਾ ਲੈਣ ਜਾਂਦੀ, ਆਪਣੀ ਚੁੰਝ ਨਾਲ ਉਹਨਾਂ ਨੂੰ ਚੋਗਾ ਖਵਾਉਂਦੀ ਤੇ ਉਸ ਨੂੰ ਬਹੁਤ ਹੀ ਚੰਗਾ ਲੱਗਦਾ ਸੀ, ਕਿਉਂਕਿ ਉਹ ਆਪਣੀ ਮਿਹਨਤ ਦੇ ਨਾਲ ਅੱਗੇ ਵਧੀ ਸੀ। ਤੇ ਉਸਨੇ ਆਪਣੇ ਬੱਚਿਆਂ ਨੂੰ ਵੀ ਇਹੀ ਸਿਖਾਇਆ ਕਿ ਆਪਣੇ ਆਪ ਮਿਹਨਤ ਕਰਨ ਵਿੱਚ ਸਭ ਤੋਂ ਵੱਡੀ ਖੁਸ਼ੀ ਮਿਲਦੀ ਹੈ। ਇਸ ਕਹਾਣੀ ਤੋਂ ਜੇਕਰ ਤੁਹਾਨੂੰ ਕੋਈ ਸਾਨੂੰ ਸਿੱਖਣ ਨੂੰ ਮਿਲਦਾ ਤਾਂ ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਇਸੇ ਤਰ੍ਹਾਂ ਅਸੀਂ ਤੁਹਾਡੇ ਲਈ ਹੋਰ ਵੀ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।